ਮੁੱਖ ਮੰਤਰੀ ਭਗਵੰਤ ਮਾਨ ਤੇ ਵਿਕਰਮ ਮਜੀਠੀਆ ਦੇ ਵਿਚਕਾਰ ਸੈਟਿੰਗ ਹੋ ਚੁੱਕੀ ਹੈ। ਦੋਵਾਂ ਦੀ ਸੁਲ੍ਹਾ ਸਫਾਈ ਹੋ ਗਈ ਹੈ, ਪੈਚਅਪ ਹੋ ਗਿਆ ਹੈ, ਦੋਵੇਂ ਇੱਕ ਪੇਜ ਤੇ ਆ ਗਏ ਨੇ। ਇਹ ਗੱਲਾਂ ਮੈਂ ਨਹੀਂ ਕਹਿ ਰਿਹਾ, ਇਹ ਗੱਲਾਂ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਦੇ ਵੱਲੋਂ ਕਹੀਆਂ ਗਈਆਂ ਨੇ। ਵਿਧਾਇਕ ਵੀ ਕੋਈ ਮਾੜਾ ਮੋਟਾ ਨਹੀਂ ਜਿਸ ਨੇ ਇਹ ਗੱਲਾਂ ਕਹੀਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ ਭਗਵੰਤ ਮਾਨ ਤੇ ਵਿਕਰਮ ਮਜੀਠੀਆ 'ਚ ਸੈਟਿੰਗ ਹੋ ਗਈ ਹੈ। ਦੋਵਾਂ ਦੀ ਸੈਟਿੰਗ ਦੇ ਕਾਰਨ ਹੀ ਵਿਕਰਮ ਮਜੀਠੀਆ ਅੱਜ ਜੇਲ੍ਹ 'ਚੋਂ ਬਾਹਰ ਨੇ। ਇਹ ਗੱਲਾਂ ਕੁੰਵਰ ਵਿਜੇ ਪ੍ਰਤਾਪ ਨੇ ਕਹੀਆਂ ਨੇ। ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਉਹ ਲਗਾਤਾਰ ਪੰਜਾਬ ਸਰਕਾਰ ਅਤੇ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਿਸ਼ਾਨੇ ਤੇ ਲੈਂਦੇ ਰਹਿੰਦੇ ਨੇ। ਉਹਨਾਂ ਨੇ ਸੱਜਰਾ ਮੋਰਚਾ ਹੁਣ ਇਸ ਕੰਮ ਤੇ ਖੋਲ੍ਹਤਾ ਕਿ ਜਿਹੜਾ ਵਿਕਰਮ ਮਜੀਠੀਆ ਨੂੰ ਸੰਮਣ ਭੇਜਿਆ ਗਿਆ ਸੀ, ਉਸ ਨੂੰ ਜਿਹੜਾ ਅਦਾਲਤ ਦੇ ਵਿੱਚ ਸਿੱਟ ਨੇ ਵਾਪਸ ਲੈ ਲਿਆ। ਆਖਿਰਕਾਰ ਇਹ ਮਾਮਲਾ ਕੀ ਹੈ? ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਪੋਸਟ ਦੇ ਵਿੱਚ ਸਾਰਾ ਕੁਝ ਲਿਖਿਆ। ਆਪਾਂ ਪਹਿਲਾਂ ਉਹ ਪੋਸਟ ਪੜ੍ਹ ਕੇ ਮੈਂ ਤੁਹਾਨੂੰ ਸੁਣਾ ਦਿੰਦਾ, ਅਗਲੀਆਂ ਗੱਲਾਂ ਆਪਾਂ ਬਾਅਦ ਚ ਕਰਦੇ ਹਾਂ। ਪੋਸਟ 'ਚ ਕੁੰਵਰ ਵਿਜੇ ਪ੍ਰਤਾਪ ਗੱਲ ਇੱਥੋਂ ਸ਼ੁਰੂ ਕਰਦੇ ਆ, ਡਬਲ ਕੋਮੇ ਸ਼ੁਰੂ ਕਰਦੇ ਆ, ਲਿਖਦੇ ਆ, "ਇਹ ਤੋ ਹੋਣਾ ਹੀ ਥਾ", ਕੋਮੇ ਬੰਦ। ਅੱਗੇ ਲਿਖਦੇ ਆ, ਹੁਣ ਇਹ ਸਾਬਤ ਹੋ ਗਿਆ ਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਪੱਕੀ ਦੋਸਤੀ ਬਣ ਗਈ ਹੈ। ਜਦੋਂ 10 ਅਗਸਤ 2022 ਨੂੰ ਮੁੱਖ ਮੰਤਰੀ ਸਾਹਿਬ ਨੇ ਅਗਲੇ ਦੀ ਜ਼ਮਾਨਤ ਕਰਾ ਕੇ ਦਿੱਤੀ, ਉਦੋਂ ਜ਼ਮਾਨਤ ਇਸ ਗਰਾਊਂਡ ਤੇ ਹੋਈ ਕਿ ਮੁੱਖ ਮੰਤਰੀ ਸਾਹਿਬ ਦੀ ਪੁਲਿਸ STF ਨੇ ਨਾ ਤਾਂ ਪੁੱਛਗਿੱਛ ਕੀਤੀ, ਨਾ ਹੀ ਰਿਮਾਂਡ ਲਿਆ ਅਤੇ ਨਾ ਹੀ ਚਲਾਨ ਅਦਾਲਤ ਵਿਖੇ ਦਾਖਲ ਕੀਤਾ। ਹੁਣ ਨੋਟਿਸ ਤੇ ਸੰਮਣ ਭੇਜ-ਭੇਜ ਕੇ ਜਨਤਾ ਦੇ ਸਾਹਮਣੇ ਵਿਖਾਵਾ ਚੱਲ ਰਿਹਾ ਸੀ, ਲੇਕਿਨ ਜਨਤਾ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਯਾਦ ਕਰੋ, ਪੰਜਾਬ ਵਿਧਾਨ ਸਭਾ ਵਿੱਚ ਤੱਥਾਂ ਦੇ ਨਾਲ ਜ਼ੋਰਦਾਰ ਡਿਬੇਟ ਮੇਰੇ ਵੱਲੋਂ ਇਸ ਬਾਰੇ ਕੀਤੀ ਗਈ ਸੀ। ਇਹ ਪਬਲਿਕ ਹੈ, ਸਭ ਕੁਝ ਜਾਣਤੀ ਹੈ, ਕੋਮੇ ਬੰਦ। ਇਹ ਗੱਲ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਪੋਸਟ ਦੇ ਵਿੱਚ ਆਖੀ। ਉਹਨਾਂ ਨੇ ਇੱਕ ਦੋ ਅਖਬਾਰਾਂ ਦੀਆਂ ਪੋਸਟਾਂ ਵੀ ਨਾਲ ਨੱਥੀ ਕੀਤੀਆਂ ਨੇ, ਜਿਹਦੇ 'ਚ ਪਹਿਲੀ ਅਖਬਾਰ ਦਾ ਹੈਡਲਾਈਨ ਹੈ, ਸਿਰਲੇਖ ਹੈ ਕਿ ਸਿੱਟ ਨੇ ਮਜੀਠੀਆ ਨੂੰ ਜਾਰੀ ਕੀਤੇ ਗਏ ਸੰਮਣ ਲਏ ਵਾਪਸ। ਅਗਲੀ ਅੰਗਰੇਜ਼ੀ ਦੀ ਅਖਬਾਰ ਹੈ, "Notice issued to Majithia by SIT withdrawal." ਤਾਂ ਇਹ ਅਹਿਮ ਗੱਲ ਹੈ ਕਿ ਕੁੰਵਰ ਵਿਜੇ ਪ੍ਰਤਾਪ ਇਹ ਗੱਲ ਕਹਿ ਰਹੇ ਨੇ, ਇਹ ਕੋਈ ਮਾੜਾ ਮੋਟਾ ਬੰਦਾ ਨਹੀਂ ਗੱਲ ਕਹਿ ਰਿਹਾ। ਆਮ ਆਦਮੀ ਪਾਰਟੀ ਦੇ 91 ਵਿਧਾਇਕਾਂ ਚੋਂ ਇੱਕ ਵਿਧਾਇਕ ਇਹ ਗੱਲ ਕਹਿ ਰਿਹਾ ਆ ਤੇ ਕਹਿ ਵੀ ਉਹ ਰਿਹਾ ਜਿੱਥੋਂ ਦੇ ਮਜੀਠੀਆ ਰਹਿਣ ਵਾਲੇ ਨੇ, ਉੱਥੋਂ ਹੀ ਰਹਿਣ ਵਾਲੇ ਕੁੰਵਰ ਵਿਜੇ ਪ੍ਰਤਾਪ ਨੇ। ਤੇ ਆਪਾਂ ਕਹਿ ਸਕਦੇ ਹਾਂ ਕਿ ਜੇਕਰ ਸੂਚਨਾ ਤੇ ਜਾਣਕਾਰੀ ਦਾ ਪੱਧਰ ਦੇਖਣਾ ਹੋਵੇ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਤੁਹਾਨੂੰ ਤੁਹਾਡੇ ਸ਼ਹਿਰ ਬਾਰੇ ਜ਼ਿਆਦਾ ਜਾਣਕਾਰੀਆਂ ਹੁੰਦੀਆਂ ਨੇ। ਕੁੰਵਰ ਵਿਜੇ ਪ੍ਰਤਾਪ ਇਸ ਗੱਲ ਨੂੰ ਲੈ ਕੇ ਬੜੇ ਚਿਰ ਤੋਂ ਚਰਚਾ ਕਰ ਰਹੇ ਨੇ। ਨਸ਼ੇ ਦਾ ਮੁੱਦਾ ਹੈ, ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਜਾਂਚ ਟੀਮ ਇਹਦੀ ਜਾਂਚ ਕਰ ਰਹੀ ਹੈ। ਉਸ ਸਿੱਟ ਨੇ ਸੰਮਣ ਜਾਰੀ ਕੀਤਾ, ਉਹ ਸੰਮਣ ਅਦਾਲਤ 'ਚ ਜਾ ਕੇ ਵਾਪਸ ਲੈ ਲਿਆ। ਕੁੰਵਰ ਵਿਜੇ ਪ੍ਰਤਾਪ ਕਹਿੰਦੇ ਆ ਕਿ ਜਿਹੜਾ ਪਹਿਲਾ ਜ਼ਮਾਨਤ ਮਿਲੀ ਵਿਕਰਮ ਮਜੀਠੀਆ ਨੂੰ, ਉਹ ਇਸ ਆਧਾਰ ਤੇ ਹੀ ਮਿਲੀ ਸੀ ਕਿ ਜਿਹੜਾ ਉਸ ਸਮੇਂ ਦੀ ਪੁਲਿਸ ਨੇ, ਜਿਹਦੇ ਕੋਲ ਇਹ ਕੇਸ ਸੀ, ਉਹਨੇ ਨਾ ਤਾਂ ਵਿਕਰਮ ਮਜੀਠੀਆ ਨੂੰ ਕਦੇ ਪੁੱਛਗਿੱਛ ਲਈ ਸੱਦਿਆ, ਨਾ ਹੀ ਉਹਨਾਂ ਨੇ ਤੋਂ ਕੋਈ ਐਸੀ ਗੱਲਬਾਤ ਕੀਤੀ, ਨਾ ਹੀ ਜਿਹੜਾ ਵਿਕਰਮ ਮਜੀਠੀਆ ਦਾ ਜਿਹੜਾ ਚਲਾਨ ਹੈ ਉਹ ਅਦਾਲਤ 'ਚ ਪੇਸ਼ ਕੀਤਾ। ਤਾਂ ਅਦਾਲਤ ਦੇ ਸਾਹਮਣੇ ਗਰਾਊਂਡ ਇਹ ਤਿਆਰ ਕੀਤਾ ਗਿਆ ਕਿ ਅਜਿਹਾ ਕੁਝ ਹੋਇਆ ਹੀ ਨਹੀਂ ਤੇ ਸਪਸ਼ਟ ਸੀ ਕਿ ਪੁਲਿਸ ਇਹ ਕਹਿਣਾ ਚਾਹੁੰਦੀ ਸੀ ਕਿ ਸਾਨੂੰ ਮਜੀਠੀਆ ਨੂੰ ਅਦਾਲਤ 'ਚ ਰੱਖਣ ਦੀ ਲੋੜ ਹੀ ਨਹੀਂ, ਹਿਰਾਸਤ 'ਚ ਰੱਖਣ ਦੀ ਲੋੜ ਨਹੀਂ, ਸਾਨੂੰ ਉਹਨਾਂ ਦੀ ਕਸਟਡੀ ਨਹੀਂ ਚਾਹੀਦੀ, ਸਾਨੂੰ ਉਹਨਾਂ ਦੀ ਨਿਆਂਇਕ ਹਿਰਾਸਤ ਨਹੀਂ ਚਾਹੀਦੀ, ਉਹ ਸਬੂਤਾਂ ਨਾਲ ਕੋਈ ਛੇੜਛਾੜ ਨਹੀਂ ਕਰਨਗੇ। ਇਹ ਸਪਸ਼ਟ ਗੱਲ ਸੀ। ਜਦੋਂ ਪੁਲਿਸ ਇਹ ਗੱਲ ਅਦਾਲਤ 'ਚ ਜਾ ਕੇ ਕਹਿੰਦੀ ਹੈ ਤਾਂ ਇਹਦਾ ਮਤਲਬ ਇਹੀ ਹੁੰਦਾ ਕਿ ਸਾਨੂੰ ਹੁਣ ਲੋੜ ਨਹੀਂ, ਇਹ ਤੋਂ ਕੋਈ ਖਤਰਾ ਨਹੀਂ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਪੁਲਿਸ ਨੇ ਇਹ ਕਿਉਂ ਕੀਤਾ? ਕੀ ਪੁਲਿਸ ਕੋਲੇ, ਮੁੱਖ ਮੰਤਰੀ ਤਾਂ ਕਹਿੰਦੇ ਆ ਕਿ ਵੀ ਇਹ ਨਸ਼ੇ ਵੇਚਦੇ ਨੇ, ਇਹ ਨਸ਼ੇ ਵੇਚ ਕੇ ਇਹਨਾਂ ਨੇ ਆਪਣੇ ਘਰ ਭਰੇ, ਫਿਰ ਪੁਲਿਸ ਕੋਲੇ ਸਬੂਤ ਹੈ ਨਹੀਂ, ਫਿਰ ਇਹ ਕੰਟਰਾਡਿਕਟ ਗੱਲ ਹੈ। ਕੁੰਵਰ ਵਿਜੇ ਪ੍ਰਤਾਪ ਇਸ ਗੱਲ ਨੂੰ ਬੜਾ ਸਪਸ਼ਟ ਕਹਿੰਦੇ ਨੇ ਕਿ ਯਾਰੀ ਦੋਸਤੀ ਹੋ ਗਈ। ਮੈਂ ਨਿੱਜੀ ਤੌਰ ਤੇ ਮੰਨਾਂ ਜਾਂ ਨਾ ਮੰਨਾਂ ਜਾਂ ਤੁਸੀਂ ਨਾ ਮੰਨੋ, ਕੁੰਵਰ ਵਿਜੇ ਪ੍ਰਤਾਪ ਨੂੰ ਹੀ 10 ਮਿੰਟ ਲਈ ਆਪਾਂ ਮੰਨ ਲਈਏ ਤਾਂ ਇੱਕ ਵੱਡਾ ਇਲਜ਼ਾਮ ਹੈ ਮੁੱਖ ਮੰਤਰੀ ਭਗਵੰਤ ਮਾਨ ਤੇ। ਮੁੱਖ ਮੰਤਰੀ ਭਗਵੰਤ ਮਾਨ ਇਸ ਗੱਲ ਨੂੰ ਨਾ ਤਾਂ ਕਦੇ ਸਪਸ਼ਟ ਕਰਦੇ ਆ, ਕੁੰਵਰ ਵਿਜੇ ਪ੍ਰਤਾਪ ਨੇ ਇੱਕ ਨਹੀਂ ਬਹੁਤ ਹੋਰ ਇਲਜ਼ਾਮ ਲਾਏ ਨੇ। ਮੁੱਖ ਮੰਤਰੀ ਭਗਵੰਤ ਮਾਨ ਨਾ ਤਾਂ ਇਸ ਗੱਲ ਦੇ ਉੱਤੇ ਕੋਈ ਸਪਸ਼ਟ ਜਵਾਬ ਦੇ ਰਹੇ ਨੇ, ਨਾ ਹੀ ਉਹਨਾਂ ਦੀ ਪਾਰਟੀ। ਚੁੱਪ ਵੱਟ ਲਈ ਜਾਂਦੀ ਹੈ ਜਦੋਂ ਕੁੰਵਰ ਵਿਜੇ ਪ੍ਰਤਾਪ ਦੀ ਕੋਈ ਪੋਸਟ ਆਉਂਦੀ ਆ। ਆਮ ਆਦਮੀ ਪਾਰਟੀ ਦਾ ਕੋਈ ਵਰਕਰ, ਕੋਈ ਆਗੂ, ਕੋਈ ਬੁਲਾਰਾ, ਕੋਈ ਸਰਕਾਰੀ ਬੁਲਾਰਾ, ਕੋਈ ਮੁੱਖ ਮੰਤਰੀ ਭਗਵੰਤ ਮਾਨ ਕਦੇ ਇਸ ਗੱਲ ਤੇ ਨਹੀਂ ਬੋਲਦੇ। ਬੜੇ ਸੰਗੀਨ ਇਲਜ਼ਾਮ ਨੇ ਕਿ ਤੁਹਾਡੀ ਸਾਂਝ ਪੈ ਗਈ ਹੈ, ਤੁਸੀਂ ਹਿੱਸੇਦਾਰੀਆਂ ਵੰਡ ਲਈਆਂ ਨੇ, ਇਹ ਬੜੇ ਸੰਗੀਨ ਇਲਜ਼ਾਮ ਨੇ। ਜੇਕਰ ਕੁੰਵਰ ਵਿਜੇ ਪ੍ਰਤਾਪ ਲਾ ਰਹੇ ਨੇ ਤਾਂ ਪੰਜਾਬੀਆਂ ਨੂੰ ਸਰਕਾਰ ਨੇ, ਪਾਰਟੀ ਨੇ ਨਹੀਂ ਸੀਰੀਅਸ ਲੈਣਾ। ਉਹਨਾਂ ਨੂੰ ਪਤਾ ਕਿ ਅਸੀਂ ਕਿੱਥੇ ਚੋਰ ਆ ਤੇ ਕਿੱਥੇ ਸੁੱਚੇ ਆ, ਉਹਨਾਂ ਨੂੰ ਆਪਣਾ ਪਤਾ ਹੈ। ਪਰ ਪੰਜਾਬੀਆਂ ਲਈ ਇਹ ਖਤਰੇ ਦੀ ਘੰਟੀ ਹੈ ਕਿ ਜਿਹੜੀ ਸੱਤਾ ਦਾ ਗੱਠਜੋੜ ਹੈ, ਸੱਤਾ ਦੇ ਗਲਿਆਰਿਆਂ ਦੇ ਅੰਦਰ ਸੱਤਾ ਦੇ ਚੌਧਰੀਆਂ ਦਾ ਜਿਹੜਾ ਗੱਠਜੋੜ ਹੈ, ਉਹ ਪੰਜਾਬ ਲਈ ਹਮੇਸ਼ਾ ਹੀ ਘਾਤਕ ਹੋਇਆ। ਚਾਹੇ ਤੂੰ ਕੈਪਟਨ ਅਮਰਿੰਦਰ ਸਿੰਘ ਵਾਲਾ ਏਰਾ ਚੱਕ ਕੇ ਦੇਖ ਲਓ, ਚਾਹੇ ਉਸ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਵਾਲਾ ਚੱਕ ਕੇ ਦੇਖ ਲਓ, ਇਹਨੇ ਪੰਜਾਬ ਦਾ ਅਲਟੀਮੇਟ ਬੇੜਾ ਗਰਕ ਕੀਤਾ, ਚਾਹੇ ਉਹ ਨਸ਼ੇ ਦੇ ਮਾਮਲੇ 'ਚ ਹੋਵੇ, ਅਮਨ ਤੇ ਕਾਨੂੰਨ ਦੀ ਸਥਿਤੀ ਦੇ ਮਾਮਲੇ 'ਚ ਹੋਵੇ, ਜਾਂ ਫਿਰ ਗੁੰਡਾ ਟੈਕਸ ਵਸੂਲਣ ਦੇ ਮਾਮਲੇ 'ਚ ਹੋਵੇ, ਜਾਂ ਫਿਰ ਰੇਤ, ਕੇਬਲ, ਬਾਕੀ ਮਾਫੀਏ ਦੇ ਰੂਪ 'ਚ ਹੋਵੇ। ਜਦੋਂ ਵੀ ਸੱਤਾ ਦੇ ਚੌਧਰੀ ਆਪਸ 'ਚ ਸਿਰ ਜੋੜਦੇ ਨੇ ਪੰਜਾਬ ਦੇ ਅੰਦਰ ਤਾਂ ਪੰਜਾਬ ਲਈ ਘਾਤਕ ਸਿੱਧ ਹੋਇਆ। ਕੁੰਵਰ ਵਿਜੇ ਪ੍ਰਤਾਪ ਦੇ ਇਲਜ਼ਾਮ ਨੇ। ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਇਹਨਾਂ ਇਲਜ਼ਾਮਾਂ ਦੇ ਜਵਾਬ ਦੀ ਉਡੀਕ ਕੀਤੀ ਜਾਵੇਗੀ।